ਹੈਲੋ ਦੋਸਤੋ, welcome to back my channel. ਦੋਸਤੋ, ਤੁਹਾਨੂੰ ਪਤਾ ਆਪਣੀ ਯਾਤਰਾ ਚੱਲ ਰਹੀ ਸੀਗੀ ਭਾਈ ਰੂਪਾ ਜੀ ਦੇ ਪਿੰਡ ਦੀ। ਆਪਾਂ ਦਰਸ਼ਨ ਕਰਨ ਜਾ ਰਹੇ ਸੀਗੇ। ਰਾਸਤੇ ਦੇ ਵਿੱਚ ਆਪਾਂ ਨੂੰ ਗੁਰਦੁਆਰਾ ਸਾਹਿਬ ਜੀ ਦੇ ਆਪਾਂ ਦਰਸ਼ਨ ਕੀਤੇ ਸੀਗੇ ਤੇ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਆਪਾਂ ਕਰ ਰਹੇ ਆ। ਹੁਣ ਆਪਾਂ ਯਾਤਰਾ ਚਾਲੂ ਕਰਨ ਲੱਗੇ ਆ ਭਾਈ ਰੂਪਾ ਜੀ ਦੇ ਪਿੰਡ ਦੀ। ਆਓ ਹੁਣ ਆਪਾਂ ਤੁਹਾਨੂੰ ਰਾਸਤੇ ਦਾ ਵਿਊ ਦਿਖਾਈਏ।
ਦੋਸਤੋ, ਆਪਾਂ ਗੁਰਦੁਆਰਾ ਸਾਹਿਬ ਦਰਸ਼ਨ ਕਰ ਲਏ ਸੀਗੇ। ਹੁਣ ਆਪਾਂ ਜਾ ਰਹੇ ਹਾਂ ਗੁਰਦੁਆਰਾ ਭਾਈ ਰੂਪਾ ਜੀ ਦੇ। Channel like, share, comment, subscribe ਜ਼ਰੂਰ ਕਰਿਓ, ਬੈਲ ਆਈਕਨ ਜ਼ਰੂਰ ਕਰਿਓ, ਸਾਡੀ ਨਵੀਂ ਵੀਡੀਓ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਦੋਸਤੋ, ਗੂਗਲ ਮੈਪ ਤੇ ਆਪਾਂ ਲਗਾਈ ਹੋਈ ਹੈ ਲੋਕੇਸ਼ਨ। ਦੇਖ ਸਕਦੇ ਦੋਸਤੋ, ਪਿੰਡ ਦੇ ਵਿੱਚ ਕਿੰਨੀ ਹਰਿਆਲੀ ਹਰਿਆਲੀ ਆ, ਕਿੰਨੇ ਸੋਹਣੇ ਦਰਖਤ ਲੱਗੇ ਹੋਏ ਆ। ਤੁਸੀਂ ਵੀ ਦਰਖਤ ਲਗਾਇਆ ਕਰੋ। ਜੇ ਤੁਹਾਡੇ ਘਰ ਦੇ ਬਾਹਰ ਕੋਈ ਵੀ ਦਰਖਤ ਜਾਂ ਕੋਈ ਵੀ ਬੂਟਾ, ਉਹਨੂੰ ਜ਼ਰੂਰ ਪਾਣੀ ਪਾਇਆ ਕਰੋ। ਜਿਹੜੇ ਮੇਰੇ ਵੀਰ ਭਾਈ ਨਵੇਂ ਜੁੜੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਦੋਸਤੋ, ਤੁਸੀਂ ਦੇਖ ਸਕਦੇ ਹੋ ਪਿੰਡ ਕਿੰਨਾ ਸੋਹਣਾ ਆ। ਦੇਖ ਸਕਦੇ ਹੋ ਤੁਸੀਂ ਕਿੰਨਾ ਸੋਹਣਾ ਪਿੰਡ ਆ। ਦੇਖ ਸਕਦੇ ਹੋ ਦੋਸਤੋ। ਦੋਸਤੋ, ਪਿੰਡਾਂ ਦੇ ਵਿੱਚ ਵੀ ਸੜਕਾਂ ਵੀ ਬਹੁਤ ਸੋਹਣੀਆਂ, ਬੱਚਿਆਂ ਲਈ ਪਾਰਕਾਂ ਬਹੁਤ ਸੋਹਣੀਆਂ ਬਣੀਆਂ। ਇੱਧਰਲੀ ਸਾਈਡ, ਮਾਲਵੇ ਵਾਲੀ ਸਾਈਡ ਬਹੁਤ ਸੋਹਣੇ ਪਿੰਡ ਆ। ਹਰ ਘਰ ਦੇ ਬਾਹਰ ਤੁਹਾਨੂੰ ਦਰਖਤ ਦਿਖੂਗਾ ਤੇ ਬੱਚਿਆਂ ਲਈ ਪਾਰਕ, ਝੂਲੇ ਬਹੁਤ ਸੋਹਣੇ ਲੱਗੇ ਆ ਪਾਰਕ ਦੇ ਵਿੱਚ। ਦੇਖ ਸਕਦੇ ਹੋ ਦੋਸਤੋ, ਕਿੰਨਾ ਸੋਹਣਾ ਪਿੰਡ ਆ। ਤੂੜੀ ਦੇਖ ਸਕਦੇ ਹੋ ਦੋਸਤੋ ਤੁਸੀਂ, ਤੂੜੀ ਵਾਲੀ ਟਰਾਲੀ ਦੋਸਤੋ ਸਾਹਮਣੇ ਜਾ ਰਹੀ ਆ ਆਪਣੇ। ਦੋਸਤੋ, ਗੂਗਲ ਮੈਪ ਤੇ ਆਪਾਂ ਲਗਾਈ ਹੋਈ ਆ ਲੋਕੇਸ਼ਨ। ਦੇਖ ਸਕਦੇ ਹੋ ਦੋਸਤੋ, ਕਿੰਨੇ ਸੋਹਣੇ ਦਰਖਤ ਲੱਗਦੇ ਪਏ ਆ। ਜ਼ਰੂਰ ਤੁਸੀਂ ਵੀ ਆਪਣੇ ਘਰ ਦੇ ਬਾਹਰ ਦਰਖਤ ਲਗਾਇਆ ਕਰੋ।
ਦੋਸਤੋ, ਗੂਗਲ ਮੈਪ ਤੇ ਲਗਾਈ ਹੋਈ ਆਪਾਂ ਲੋਕੇਸ਼ਨ। ਦੋਸਤੋ, ਤੂੜੀ ਦਾ ਸੀਜ਼ਨ ਆ ਗਿਆ ਆ, ਸਾਰੇ ਲੋਕੀ ਤੂੜੀ ਬਣਾ ਰਹੇ ਆ। ਕੋਠੀ ਦੇਖ ਸਕਦੇ ਦੋਸਤੋ ਕਿੰਨੀ ਸੋਹਣੀ ਆ। Channel like, share, comment, subscribe ਜ਼ਰੂਰ ਕਰਿਓ। ਦੋਸਤੋ, ਮਾਲਵੇ ਵਾਲੀ ਸਾਈਡ ਪਿੰਡ ਬਹੁਤ ਜ਼ਿਆਦਾ ਸੋਹਣੇ ਆ ਤੇ ਪਿੰਡਾਂ ਦਾ ਵਿਕਾਸ ਵੀ ਹੋਇਆ। ਹਰ ਪਿੰਡ ਦੇ ਵਿੱਚ ਇੱਕ ਫੁੱਟਬਾਲ ਦਾ ਗਰਾਊਂਡ ਆ ਤੇ ਜਾਂ ਪਾਰਕ ਆ ਬੱਚਿਆਂ ਲਈ, ਉੱਥੇ ਝੂਟੇ ਬਹੁਤ ਜ਼ਿਆਦਾ ਲੱਗੇ ਆ, ਖੇਡਦੇ ਪਏ ਬੱਚੇ। ਸੜਕਾਂ ਵੀ ਦੋਸਤੋ ਬਹੁਤ ਸੋਹਣੀਆਂ ਪਿੰਡਾਂ ਦੀਆਂ। ਦੇਖ ਸਕਦੇ ਹੋ ਦੋਸਤੋ, ਗੂਗਲ ਮੈਪ ਤੇ ਆਪਾਂ ਲਗਾਈ ਹੋਈ ਆ ਲੋਕੇਸ਼ਨ। ਦੇਖ ਸਕਦੇ ਹੋ ਦੋਸਤੋ ਤੁਸੀਂ, ਕਿਸੇ ਦਾ ਘਰ ਆ, ਕਿੱਡਾ ਸੋਹਣਾ ਬਣਾਇਆ ਅੱਗੇ ਗੇਟ। ਦੋਸਤੋ, ਬਹੁਤ ਵਧੀਆ ਪਿੰਡ ਆ। ਹਰਿਆਲੀ ਵੀ ਦੋਸਤੋ ਬਹੁਤ ਜ਼ਿਆਦਾ ਇੱਥੇ। ਤੁਸੀਂ ਵੀ ਜ਼ਰੂਰ ਦਰਖਤ ਲਗਾਇਆ ਕਰੋ। ਸਾਹਮਣੇ ਦੋਸਤੋ ਗੱਡਾ ਖਲੋਤਾ ਹੈ, ਦੇਖ ਸਕਦੇ ਹੋ ਤੁਸੀਂ। ਦੇਖ ਸਕਦੇ ਹੋ ਦੋਸਤੋ ਪਿੰਡ। ਦੋਸਤੋ, ਪਿੰਡਾਂ ਦੀਆਂ ਪਾਰਕਾਂ ਬਹੁਤ ਜ਼ਿਆਦੀਆਂ ਸੋਹਣੀਆਂ ਆ। ਸਾਹਮਣੇ ਆਪਣੇ ਆ ਰਹੀ ਹੈ ਸਕੂਲ ਵੈਨ।
ਸਾਹਮਣੇ ਦੋਸਤੋ ਦੇਖ ਸਕਦੇ ਹੋ ਕੋਠੀ ਕਿੰਨੀ ਜ਼ਿਆਦਾ ਸੋਹਣੀ ਕੋਠੀ ਆ। ਦੇਖ ਸਕਦੇ ਹੋ ਦੋਸਤੋ ਕਿੰਨੀ ਸੋਹਣੀ ਪਾਰਕ ਬਣੀ ਹੋਈ ਹੈ ਬੱਚਿਆਂ ਲਈ ਤੇ ਪਿੰਡ ਦਾ ਨਾਂ ਲਿਖਿਆ ਹੋਇਆ ਆ। ਦੋਸਤੋ ਤੁਸੀਂ ਦੇਖ ਸਕਦੇ ਹੋ ਕਿੰਨੇ ਜ਼ਿਆਦਾ ਟਰੱਕ ਖਲੋਤੇ ਹੋਏ ਆ, ਮੰਡੀ ਆ। ਦੇਖ ਸਕਦੇ ਹੋ ਕਿੰਨੇ ਸੋਹਣੇ ਟਰੱਕ ਲੱਗ ਰਹੇ ਆ ਸਾਹਮਣੇ। ਦੋਸਤੋ ਦੇਖ ਸਕਦੇ ਹੋ ਤੁਸੀਂ ਟਰੈਕਟਰ ਉਨਾਹਠ ਗਿਆਰਾਂ ਖਲੋਤਾ ਹੋਇਆ ਆ। ਦੇਖ ਸਕਦੇ ਹੋ ਦੋਸਤੋ ਤੂੜੀ। ਦੋਸਤੋ ਪਿੰਡ ਬਹੁਤ ਵਧੀਆ, ਦੇਖ ਸਕਦੇ ਹੋ ਸਾਹਮਣੇ ਲੋਕ ਟਾਇਲ ਲੱਗੀ ਹੋਈ ਆ ਪਿੰਡ ਦੇ ਵਿੱਚ।
ਪਿੰਡ ਦੋਸਤੋ ਬਹੁਤ ਵਧੀਆ ਆ, ਦੇਖ ਸਕਦੇ ਹੋ ਤੁਸੀਂ। ਸੜਕਾਂ ਵੀ ਬਹੁਤ ਵਧੀਆ, ਲੋਕ ਟਾਇਲ ਲੱਗੀ ਹੋਈ ਆ।
ਸਾਹਮਣੇ ਦੋਸਤੋ ਆਪਣੇ ਜਾ ਰਹੀ ਹੈ ਤੂੜੀ ਵਾਲੀ ਟਰਾਲੀ, ਤੁਸੀਂ ਦੇਖ ਸਕਦੇ ਹੋ। ਤੂੜੀ ਵਾਲੀ ਟਰਾਲੀ ਜਾ ਰਹੀ ਹੈ ਦੋਸਤੋ, ਦੇਖ ਸਕਦੇ ਹੋ ਤੁਸੀਂ। ਕੋਠੀਆਂ ਦੇਖ ਸਕਦੇ ਦੋਸਤੋ ਕਿੰਨੀਆਂ ਸੋਹਣੀਆਂ ਪਾਈਆਂ ਤਿੰਨਾਂ ਭਰਾਵਾਂ ਨੇ। ਦੋਸਤੋ ਗੂਗਲ ਮੈਪ ਤੇ ਆਪਾਂ ਲਗਾਈ ਹੋਈ ਹੈ ਲੋਕੇਸ਼ਨ। ਦੋਸਤੋ ਤੁਸੀਂ ਦੇਖ ਸਕਦੇ ਹੋ ਸਾਈਡਾਂ ਤੇ ਕਿੰਨੀ ਸੜਕ ਦੇ ਮਿੱਟੀ ਲਾਈ ਹੋਈ ਆ, ਖੇਤਾਂ ਵਾਲਿਆਂ ਜਿਹਦੀ ਪੈਲੀ ਆ। ਦੇਖ ਸਕਦੇ ਹੋ ਕਿੰਨੀ ਜ਼ਿਆਦਾ ਮਿੱਟੀ ਲਗਾਈ ਹੋਈ ਆ ਸਾਈਡਾਂ ਤੇ। ਸਕਦੇ ਹੋ ਦੋਸਤੋ। ਵੀਰ ਨਹੀਂ ਖਲੋਤੇ ਆ ਦੋਸਤੋ। ਦੋਸਤੋ ਕਮੈਂਟ ਕਰਕੇ ਜ਼ਰੂਰ ਦੱਸਿਓ ਇਹਨੂੰ ਕੀ ਕਹਿੰਦੇ, ਸੂਆ ਕਹਿੰਦੇ ਜਾਂ ਕੀ ਕਹਿੰਦੇ, ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ।
ਦੋਸਤੋ, ਸੜਕ ਬਹੁਤ ਜ਼ਿਆਦਾ ਵਧੀਆ ਤੁਸੀਂ ਦੇਖ ਸਕਦੇ ਹੋ। ਦੋਸਤੋ, ਇੱਧਰਲੀ ਸਾਈਡ ਟਿੱਬੇ ਵੀ ਬਹੁਤ ਜ਼ਿਆਦਾ ਆ। ਮਾਲਵੇ ਵਾਲੀ ਸਾਈਡ ਤੁਹਾਨੂੰ ਟਿੱਬੇ ਬਹੁਤ ਜ਼ਿਆਦਾ ਮਿਲਣਗੇ। ਜਿਹਨੂੰ ਜਿਹਨੂੰ ਟਿੱਬਿਆਂ ਬਾਰੇ ਪਤਾ, ਕਮੈਂਟ ਕਰਕੇ ਜ਼ਰੂਰ ਦੱਸਿਓ। Channel like, share, comment, subscribe ਜ਼ਰੂਰ ਕਰਿਓ। ਦੋਸਤੋ, ਆਪਾਂ ਭਾਈ ਰੂਪਾ ਜੀ ਦੇ ਪਿੰਡ ਪਹੁੰਚ ਚੁੱਕੇ ਹਾਂ। ਤੁਹਾਨੂੰ ਪਤਾ ਸੀ ਆਪਾਂ ਗੂਗਲ ਮੈਪ ਤੇ ਲਗਾਈ ਹੋਈ ਹੈ ਲੋਕੇਸ਼ਨ। ਦੋਸਤੋ, ਗੂਗਲ ਮੈਪ ਤੇ ਲਗਾਈ ਹੋਈ ਹੈ ਲੋਕੇਸ਼ਨ ਆਪਾਂ, ਜਿੱਧਰ ਗੂਗਲ ਮੈਪ ਆਪਾਂ ਨੂੰ ਕਹੀ ਜਾਂਦਾ ਆਪਾਂ ਜਾਈ ਜਾਂਦੇ ਹਾਂ। ਦੋਸਤੋ, ਸਾਹਮਣੇ ਵੀਰ ਹੁਣੀ ਬੈਠੇ ਹੋਏ ਆ, ਤੁਸੀਂ ਦੇਖ ਸਕਦੇ ਹੋ। ਸਾਹਮਣੇ ਦੋਸਤੋ ਆ ਗਿਆ ਸਰਕਾਰੀ ਸਕੂਲ। ਦੇਖ ਸਕਦੇ ਹੋ ਦੋਸਤੋ ਤੁਸੀਂ, ਆਪਾਂ ਜਾਂਦੇ ਪਏ। ਸਾਹਮਣੇ ਲੱਗਦਾ ਦੋਸਤੋ ਕੋਈ ਮੇਲਾ ਆ, ਦੇਖ ਸਕਦੇ ਹੋ ਤੁਸੀਂ। ਦੋਸਤੋ, ਇੱਥੇ ਕੋਈ ਮੇਲਾ ਲੱਗਦਾ ਲੱਗਦਾ ਕੋਈ ਮੇਲਾ ਆ। ਦੋਸਤੋ, ਗੂਗਲ ਮੈਪ ਆਪਾਂ ਨੂੰ ਦੱਸੀ ਜਾਂਦਾ, ਆਪਾਂ ਜਾਈ ਜਾਂਦੇ ਉੱਧਰ। ਦੋਸਤੋ, ਲੱਗਦਾ ਇੱਥੇ ਕੋਈ ਮੇਲਾ ਆ। ਆਪਾਂ ਇੱਥੇ ਵੀਰ ਉਹਨਾਂ ਨੂੰ ਪੁੱਛ ਲੈਂਦੇ ਇੱਕ ਵਾਰੀ ਕਿੱਧਰ ਨੂੰ ਜਾਣਾ। ਦੋਸਤੋ, ਆਪਾਂ ਅੰਕਲ ਜੀ ਉਹਨਾਂ ਨੂੰ ਪੁੱਛ ਲਈ, ਉਹ ਕਹਿੰਦੇ ਸਿੱਧਾ ਚੱਲ ਜਾਓ, ਅੱਗੇ ਗੱਡੀ ਖੜੀ ਕਰ ਦਿਓ। ਦੋਸਤੋ, ਗੁਰਦੁਆਰਾ ਸਾਹਿਬ ਸਮਾਗਮ ਚੱਲ ਰਹੇ ਆ। ਸਤਿਨਾਮ ਵਾਹਿਗੁਰੂ। ਦੋਸਤੋ, ਗੁਰਦੁਆਰਾ ਸਾਹਿਬ ਆਪਾਂ ਪਹੁੰਚ ਚੁੱਕੇ ਆ ਭਾਈ ਰੂਪਾ ਜੀ ਦੇ।
ਵਾਹਿਗੁਰੂ ਜੀ, ਦਰਸ਼ਨ ਕਰੋ ਗੁਰਦੁਆਰਾ ਸਾਹਿਬ ਜੀ ਦੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ, ਦਰਸ਼ਨ ਕਰੋ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ। ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ, ਇਹ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਹੈ। ਵਾਹਿਗੁਰੂ ਜੀ, ਦਰਸ਼ਨ ਕਰੋ ਗੁਰਦੁਆਰਾ ਸਾਹਿਬ ਜੀ ਦੇ ਇਤਿਹਾਸ ਦੇ। ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ, ਥੱਲੇ ਸਮਾਗਮ ਹੋ ਰਿਹਾ, ਤੁਸੀਂ ਦੇਖ ਸਕਦੇ ਹੋ। ਦੀਵਾਨ ਸਾਜੇ ਹੋਏ ਆ, ਸੰਗਤ ਬੈਠੀ ਹੋਈ ਆ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ, ਹੁਣ ਆਪਾਂ ਤੁਹਾਨੂੰ ਦਰਸ਼ਨ ਕਰਾਉਣ ਲੱਗੇ ਹਾਂ ਇਸ ਗੁਰਦੁਆਰਾ ਸਾਹਿਬ। ਪੁਰਾਣੇ ਬਰਤਨ ਵੀ ਪਏ ਹੋਏ ਆ। ਇਹ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਲਿਖਿਆ ਹੋਇਆ ਹੈ। ਥੱਲੇ ਵਾਹਿਗੁਰੂ ਜੀ ਚੁੱਲ੍ਹੇ ਬਣੇ ਹੋਏ ਆ, ਤੁਸੀਂ ਦੇਖ ਸਕਦੇ ਹੋ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ, ਦਰਸ਼ਨ ਕਰੋ ਮੋੜੀ ਸਾਹਿਬ ਜੀ ਦੇ। ਧੰਨ ਧੰਨ ਮੀਰੀ ਪੀਰੀ ਦੇ ਮਾਲਕ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੇ ਜਦੋਂ ਸ਼ਹਿਰ ਵਸਾਇਆ ਭਾਈ ਕੇ ਰੂਪਾ, ਉਹਦੇ ਮੋੜੀ ਗੱਡੀ ਸੀਗੀ ਲੱਕੜ ਦੀ। ਦਰਸ਼ਨ ਕਰੋ ਵਾਹਿਗੁਰੂ ਜੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ, ਉੱਪਰ ਇਤਿਹਾਸ ਵੀ ਲਿਖਿਆ ਹੋਇਆ ਹੈ। ਸਤਿਨਾਮ ਵਾਹਿਗੁਰੂ। ਧੰਨ ਧੰਨ ਮੀਰੀ ਪੀਰੀ ਦੇ ਮਾਲਕ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ। ਵਾਹਿ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਧੰਨ ਧੰਨ ਮੀਰੀ ਪੀਰੀ ਦੇ ਮਾਲਕ ਹਰਗੋਬਿੰਦ ਸਾਹਿਬ ਜੀ ਮਹਾਰਾਜ। ਵਾਹਿਗੁਰੂ ਜੀ, ਤੁਸੀਂ ਬਰਤਨਾਂ ਦੇ ਦਰਸ਼ਨ ਕਰ ਰਹੇ ਹੋ, ਇਹ ਉਸ ਟਾਈਮ ਦੇ ਹੀ ਆ, ਛੇਵੇਂ ਪਾਤਸ਼ਾਹ ਜੀ ਜਦੋਂ ਇੱਥੇ ਆਏ ਸੀਗੇ ਪਿੰਡ ਭਾਈ ਕੇ ਰੂਪਾ। ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ, ਦਰਸ਼ਨ ਕਰੋ। ਵਾਹਿਗੁਰੂ ਜੀ, ਇਹ ਢਾਲ ਵੀ ਉਸ ਸਮੇਂ ਦੀ ਹੈ, ਤੁਸੀਂ ਦੇਖ ਸਕਦੇ ਹੋ। ਕਮਰੇ ਨੂੰ ਜਿੰਦਾ ਲੱਗਾ ਹੋਇਆ ਹੈ। ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ, ਥੱਲੇ ਭੋਰਾ ਸਾਹਿਬ ਸੀ ਗੁਰਦੁਆਰਾ ਸਾਹਿਬ ਜੀ ਦੇ, ਜਿੱਥੇ ਮੋੜੀ ਗੱਡੀ ਸੀ ਮਹਾਰਾਜ ਜੀ ਨੇ। ਵਾਹਿਗੁਰੂ ਜੀ, ਦਰਸ਼ਨ ਕਰੋ ਭੋਰਾ ਸਾਹਿਬ ਜੀ ਦੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ, ਇਤਿਹਾਸ ਲਿਖਿਆ ਹੋਇਆ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ, ਦੇਖ ਸਕਦੇ ਲੰਗਰ ਤਿਆਰ ਹੋ ਰਿਹਾ ਸੰਗਤ ਲਈ। ਵਾਹਿਗੁਰੂ ਜੀ, ਹੁਣ ਆਪਾਂ ਦਰਸ਼ਨ ਕਰਨ ਜਾ ਰਹੇ ਹਾਂ ਰਥ ਦੇ, ਜਿਹੜੇ ਮਾਤਾ ਗੰਗਾ ਜੀ ਧੰਨ ਧੰਨ ਬਾਬਾ ਬੁੱਢਾ ਜੀ ਦੇ ਕੋਲ ਵਾਰ ਲੈਣ ਗਏ ਸੀਗੇ। ਆਪਾਂ ਤੁਹਾਨੂੰ ਹੁਣ ਉਸ ਰਥ ਦੇ ਦਰਸ਼ਨ ਕਰਾਉਂਦੇ ਹਾਂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ, ਦਰਸ਼ਨ ਕਰੋ ਰਥ ਦੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ, ਦਰਸ਼ਨ ਕਰੋ ਰਥ ਦੇ। ਸਤਿਨਾਮ ਵਾਹਿਗੁਰੂ। ਦੋਸਤੋ, ਜੇ ਵੀਡੀਓ ਬਣਾਉਂਦਿਆਂ ਕੋਈ ਵੀ ਗਲਤੀ ਹੁੰਦੀ ਮਾਫ ਕਰਿਓ, ਕਿਉਂਕਿ ਵੀਡੀਓ ਬਣਾਉਂਦਿਆਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਹੋ ਜਾਂਦੀਆਂ, ਮਾਫ ਕਰਿਓ, ਕਿਉਂਕਿ ਮੈਂ ਤੁਹਾਡਾ ਛੋਟਾ ਵੀਰ ਹਾਂ। ਵੀਡੀਓ ਬਣਾਉਂਦਿਆਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਹੋ ਜਾਂਦੀਆਂ, ਮਾਫ ਕਰਿਓ।
ਦੋਸਤੋ, ਆਪਾਂ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰ ਲਏ ਆ। ਜੇ ਮੇਰੇ ਤੋਂ ਵੀਡੀਓ ਬਣਾਉਂਦਿਆਂ ਕੋਈ ਵੀ ਗਲਤੀ ਹੁੰਦੀ, ਮਾਫ ਕਰਿਓ। Channel like, share, comment, subscribe ਜ਼ਰੂਰ ਕਰਿਓ। ਬੈਲ ਆਈਕਨ ਜ਼ਰੂਰ ਕਰਿਓ, ਸਾਡੀ ਨਵੀਂ ਵੀਡੀਓ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ।